ਅਕਾਲ ਫਿਲਮ ਤੋਂ ਕਿਸੇ ਨੂੰ ਕੋਈ ਦੁੱਖ ਨਹੀਂ ਹੈਗਾ, ਦੁੱਖ ਆ ਸਿਰਫ Gippy Grewal ਤੋਂ। ਮੈਨੂੰ ਇੱਕ ਕਾਲ ਆਈ ਬਾਹਰ ਦੇ ਵਿੱਚੋਂ, ਮੇਰੇ ਕੋਲ ਨੰਬਰ ਵੀ ਪਿਆ। ਮੈਨੂੰ ਕਹਿੰਦਾ ਤੁਸੀਂ ਨੇ ਇਹ ਗਲਤ ਕਰਿਆ। ਮੈਂ ਅਸੀਂ ਕੀ ਗਲਤ ਕਰਤਾ? ਜੇ ਫਿਲਮ ਦੇਖ ਲਈ, ਇਹਦੇ ਵਿੱਚ ਮਾੜਾ ਕੀ ਕਰਤਾ? ਹੋਰ ਅਸੀਂ ਕਿਹੜੀ ਫਿਲਮ ਚਮਕੀਲੇ ਦੇਖ ਆਈਏ ਜਾ ਕੇ? ਤੁਸੀਂ 25 ਲੱਖ 'ਚ ਵਿਕ ਗਏ। ਮੈਂ ਦੁਰ ਫਿੱਟੇ ਮੂੰਹ ਤੇਰੇ, ਜੇ ਤੂੰ ਸਾਬਤ ਕਰਦਾ। ਕਹਿੰਦਾ ਮੇਰੇ ਕੋਲ ਵੀਡੀਓ ਪਈਆਂ ਤੁਹਾਡੇ ਪੈਸੇ ਲੈਂਦਿਆਂ ਦੀਆਂ। ਤੂੰ 25 ਲੱਖ ਸਾਢੇ 1 ਲੱਖ ਰੁਪਏ ਸਾਬਤ ਕਰ ਦੇ। ਮੈਂ ਕਿਹਾ ਜਾਂ ਮੇਰਾ ਸਿਰ ਵੱਢ ਦੇ, ਨਹੀਂ ਤੇਰਾ ਵੱਢਾਂਗੇ। ਮੁੜ ਕੇ ਫੋਨ ਕੱਟਤਾ। ਇਹੋ ਜਿਹੀਆਂ ਗੱਲਾਂ। ਹਾਂ, ਜਿਹੜੇ ਕਹਿੰਦੇ ਨੇ ਪੈਸੇ ਲਏ ਨੇ, ਉਹ ਸਾਬਤ ਕਰ ਦੇਣ, ਨਹੀਂ ਤਾਂ ਸਾਡਾ ਸਿਰ ਵੱਢ ਦਿਓ, ਨਹੀਂ ਤੁਹਾਡੀਆਂ ਲੱਤਾਂ ਅਸੀਂ ਗੱਟੇ ਗਿੱਟੇ ਵੱਢਣੇ ਹੀ ਵੱਢਣੇ ਨੇ।
ਇਸ ਚੀਜ਼ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਬੁਲਾਏ ਤੇ ਗਏ ਸੀਗੇ ਜਾਂ ਆਪੇ ਦੇਖ ਕੇ ਆਏ ਫਿਲਮ?
ਸਾਨੂੰ ਬੁਲਾਇਆ ਗਿਆ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਇੱਕ ਸੈਂਸਰ ਬੋਰਡ ਬਣਾ ਲਓ, ਲੜੋ ਨਾ, ਇੱਕ ਕਮੇਟੀ ਗਠਿਤ ਕਰ ਲਓ, ਤੁਸੀਂ ਐਲਾਨ ਕਰ ਦਿਓ।
ਪਿਛਲੇ ਦਿਨੀ Gippy Grewal ਦੀ ਅਕਾਲ ਫਿਲਮ ਰਿਲੀਜ਼ ਹੋਈ ਹੈ, ਜਿਸ ਨੂੰ ਲੈ ਕੇ ਵਿਰੋਧ ਵੀ ਕਈ ਥਾਵਾਂ ਤੇ ਹੁੰਦਾ ਹੋਇਆ ਨਜ਼ਰ ਆਇਆ। ਬਹੁਤ ਸਾਰੇ ਲੋਕ ਫਿਲਮ ਦੇ ਪੱਖ ਦੇ ਵਿੱਚ ਵੀ ਆਏ ਕਿ ਸਿੱਖ ਇਤਿਹਾਸ ਦੇ ਨਾਲ ਜੁੜੇ ਹੋਏ ਕਰੈਕਟਰ ਗਿੱਪੀ ਨੇ ਦਿਖਾਏ ਹੈ। ਕੁਝ ਲੋਕ ਇਸ ਦਾ ਵਿਰੋਧ ਵੀ ਕਰਦੇ ਹੋਏ ਨਜ਼ਰ ਆਏ। ਬਾਬਾ ਰਾਜਾ ਰਾਜ ਸਿੰਘ ਜੋ ਨਿਹੰਗ ਜਥੇਬੰਦੀ ਦੇ ਮੁਖੀ ਨੇ ਔਰ ਇਹ ਵੀ ਫਿਲਮ ਦੇਖ ਕੇ ਆਏ ਸੀ। ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਨੂੰ ਵੀ ਫੋਨ ਕੀਤੇ ਜਾ ਰਹੇ ਨੇ, ਲੋਕ ਕੀ ਕਹਿ ਰਹੇ ਨੇ ਔਰ ਇਹਨਾਂ ਨੇ ਫਿਲਮ ਦੇਖੀ ਹੈ ਤਾਂ ਕੀ ਇਹਨਾਂ ਦਾ ਰਿਐਕਸ਼ਨ ਸੀਗਾ। ਬਾਬਾ ਜੀ, ਗੁਰੂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅਕਾਲ ਫਿਲਮ ਦੇਖ ਕੇ ਆਏ, ਉਸ ਤੋਂ ਬਾਅਦ ਪਤਾ ਲੱਗਿਆ ਕਿ ਤੁਹਾਨੂੰ ਵੀ ਕਾਲ ਆ ਰਹੇ ਆ ਲੋਕਾਂ ਦੇ, ਕੀ ਕਹਿ ਰਹੇ ਆ ਲੋਕ ਔਰ ਫਿਲਮ ਕਿਹੋ ਜਿਹੀ ਲੱਗੀ ਹੈ ਤੁਹਾਨੂੰ ਬੇਸਿਕਲੀ?
ਵੀ ਸਾਨੂੰ ਤਾਂ ਠੀਕ ਲੱਗੀ ਆ, ਕੋਈ ਮਾੜੀ ਨਹੀਂ ਸੀ ਫਿਲਮ। ਦੇਖੋ, ਫਿਰ ਉਹ ਜਦੋਂ ਕੋਈ ਫਿਲਮ ਬਣਦੀ ਆ ਉਹਦਾ ਵਿਰੋਧ ਹੁੰਦਾ, ਉਹ ਜਿੰਨੇ ਵਿਰੋਧ ਕਰਦੇ ਨੇ ਉਹ ਉਨੇ ਜ਼ਿਆਦਾ ਦੇਖਦੇ ਨੇ ਲੋਕ। ਇਹ ਤੋਂ ਪਹਿਲਾਂ ਵੀ ਫਿਲਮਾਂ ਆਈਆਂ ਨੇ। ਇਹ ਤੋਂ ਪਹਿਲਾਂ ਫਿਲਮ ਆਈ ਆ ਜਿਹੜੀ ਹੈਗੀ ਸੀ ਉਹ ਮਸਤਾਨੇ ਫਿਲਮ ਸੀ, ਬੀਬੀ ਰਜਨੀ ਦੀ ਰਜਨੀ ਫਿਲਮ ਆਈ, ਉਹਦਾ ਵੀ ਬਹੁਤ ਵਿਰੋਧ ਕਰਕੇ ਕਈਆਂ ਨੇ ਵੀ ਇਹ ਕਾਲਪਨਿਕ ਪਾਤਰ ਹੈ, ਇਹ ਤਾਂ ਹੈ ਹੀ ਨਹੀਂ ਹੈਗਾ ਜੁੜਿਆ ਗੁਰੂ ਸਾਹਿਬ ਦੇ ਨਾਲ। ਅਤੇ ਚਾਰ ਸਾਹਿਬਜ਼ਾਦੇ ਫਿਲਮ ਆਈ, ਉਹ ਲੋਕ ਜਦੋਂ ਚਾਰ ਸਾਹਿਬਜ਼ਾਦੇ ਫਿਲਮ ਆਈ ਹਰ ਕਾਰਟੂਨਾਂ ਦੇ ਵਿੱਚ ਦਿਖਾਇਆ ਗਿਆ। ਉਹ ਹਰੇਕ ਪਿੰਡ ਦੇ ਵਿੱਚ ਜਿਹੜਾ ਬੋਲ ਕੇ ਦੱਸਿਆ ਜਾਂਦਾ ਸੀਗਾ, ਹਰੇਕ ਪਿੰਡ ਦੇ ਵਿੱਚ ਬੋਲ ਕੇ ਦੱਸਿਆ ਜਾ ਰਿਹਾ ਸੀਗਾ ਵੀ ਆਜੋ ਭਾਈ, ਇੱਥੇ ਚਾਰ ਸਾਹਿਬਜ਼ਾਦੇ ਫਿਲਮ ਲਾਉਣੀ ਆ, ਦੇਖੋ। ਫਿਰ ਹਰੇਕ ਪਿੰਡ ਦੇ ਵਿੱਚ ਉਹ ਦਿਖਾਈ ਜਾ ਰਹੀ ਸੀ ਚਾਰ ਸਾਹਿਬਜ਼ਾਦੇ। ਹੁਣ ਇਹ ਅਕਾਲ ਫਿਲਮ ਆਈ ਆ, ਅਕਾਲ ਫਿਲਮ ਤੋਂ ਕਿਸੇ ਨੂੰ ਕੋਈ ਦੁੱਖ ਨਹੀਂ ਹੈਗਾ, ਦੁੱਖ ਆ ਸਿਰਫ Gippy Grewal ਤੋਂ, ਕਿਉਂਕਿ ਉਹ ਕਲੀਨ ਸ਼ੇਪ ਆ। ਉਹਨੇ ਇੱਕ ਸਰਦਾਰ ਦਾ ਰੋਲ ਨਿਭਾਤਾ ਅਕਾਲ ਸਿੰਘ ਦਾ। ਉਹ ਇੱਕ ਵੈਸੇ ਕਾਲਪਨਿਕ ਪਾਤਰ ਆ, ਕੋਈ ਉਹ ਇਤਿਹਾਸਕ ਨਹੀਂ ਹੈਗਾ ਵੀ ਉਹਨੇ ਨਕਲੀ ਦਾੜ੍ਹੀ ਲਾ ਲਈ, ਚੋਲਾ ਪਾ ਲਿਆ। ਦੇਖੋ, ਇਹ ਕਲਾਕਾਰ ਆ, ਕਲਾਕਾਰ ਦਾ ਕੰਮ ਹੁੰਦਾ ਜਾਨ ਪਾਉਣੀ ਕਿਸੇ ਪਾਤਰ ਦੇ ਵਿੱਚ। ਚਲੋ ਜੇ ਉਹ ਜਿਹੜੇ ਸਾਡੇ ਵੀਰ ਵਿਰੋਧ ਕਰਦੇ ਨੇ, ਇਸ ਬਿਮਾਰੀ ਨੂੰ ਖਤਮ ਕਰਨ ਵਾਸਤੇ ਸਾਨੂੰ ਲੜਨ ਦੀ ਲੋੜ ਨਹੀਂ ਹੈ। ਇੱਕ ਕਮੇਟੀ ਬਣਾਓ, ਸੈਂਸਰ ਬੋਰਡ ਜਿਵੇਂ ਬਣਦਾ, ਪੰਥਕ ਜਥੇਬੰਦੀਆਂ ਦੀ ਨੁਮਾਇੰਦੇ ਲਾਓ, ਉਹ ਐਲਾਨ ਕਰੇ ਮੀਡੀਆ ਦੇ ਵਿੱਚ ਵੀ ਕੋਈ ਵੀ ਡਾਇਰੈਕਟਰ ਆ, ਐਕਟਰ ਆ, ਉਹਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਧਾਰਮਿਕ ਫਿਲਮ ਕੋਈ ਵੀ ਬਣਦੀ ਆ ਕਿਸੇ ਵੀ ਪਾਤਰ ਦੇ ਉੱਤੇ, ਉਹ ਇਸ ਕਮੇਟੀ ਨੂੰ ਮਿਲਿਆ ਜਾਵੇ।
ਇਹਦੇ ਤੇ ਪਿਛਲੇ ਦਿਨੀ ਗਿੱਪੀ ਗਰੇਵਾਲ ਦਾ ਬਿਆਨ ਵੀ ਆਇਆ ਜਦੋਂ ਵਿਰੋਧ ਹੋਇਆ। ਹਾਲਾਂਕਿ ਉਹ ਇਹ ਬਿਆਨ ਦੇ ਵਿੱਚ ਉਹ ਇਹ ਦਾਅਵਾ ਕਰ ਰਹੇ ਸੀ ਕਿ ਅਸੀਂ ਸਾਰੇ ਪੱਖ ਪੂਰੇ ਕੀਤੇ, ਅਸੀਂ ਕੋਈ ਗਲਤ ਨਹੀਂ ਗੇ, ਕਹਿੰਦੇ ਐਵੇਂ ਵਿਰੋਧ ਹੋ ਰਿਹਾ। ਉਹ ਉਹਨਾਂ ਦਾ ਬੇਸਿਕਲੀ ਜਿਹੜਾ ਬਿਆਨ ਸੀ ਉਹ ਮੈਂ ਦੱਸ ਰਿਹਾ ਤੁਹਾਨੂੰ, ਇਹ ਬਿਆਨ ਆਇਆ ਉਹਨਾਂ ਦਾ।
ਚਲੋ ਜਿਹੜਾ ਐਕਟਰ ਹੁੰਦਾ ਉਹ ਤਾਂ ਆਪਦੇ ਕੰਨੋਂ ਕਹਿੰਦਾ ਹੀ ਹੁੰਦਾ, ਐਕਟਰ ਨੇ ਤਾਂ ਕਹਿਣਾ ਹੀ ਕਹਿਣਾ। ਅਸੀਂ ਆਪਦੀ ਗੱਲ ਕਰਦੇ ਹਾਂ ਵੀ ਇੱਕ ਬੋਰਡ ਬਣਾ ਕੇ ਉਹਦੇ ਵਿੱਚ ਐਲਾਨ ਕੀਤਾ ਜਾਵੇ ਵੀ ਜਿਹੜੇ ਕੋਈ ਡਾਇਰੈਕਟਰ ਆ, ਉਹ ਜੇ ਕਿਸੇ ਨੇ ਧਰਮ ਫਿਲਮ ਬਣਾਉਣੀ ਸਾਡੇ ਨਾਲ ਸੰਪਰਕ ਕਰੇ।
ਤੁਸੀਂ ਜਦੋਂ ਇਹ ਫਿਲਮ ਦੇਖ ਕੇ ਆਏ ਸੀਗੇ, ਉਦੋਂ ਬਾਅਦ ਤੁਸੀਂ ਬਿਆਨ ਵੀ ਦਿੱਤੇ, ਇਸ ਫਿਲਮ ਦੇ ਪੱਖ ਦੇ ਵਿੱਚ ਬਿਆਨ ਦਿੱਤੇ, ਉਸ ਤੋਂ ਬਾਅਦ ਤੁਹਾਨੂੰ ਵੀ ਕਾਲ ਕਰ ਰਹੇ ਆ ਲੋਕ?
ਬਥੇਰੇ ਕਰਦੇ ਨੇ। ਮੈਨੂੰ ਇੱਕ ਕਾਲ ਆਈ ਬਾਹਰ ਦੇ ਵਿੱਚੋਂ, ਮੇਰੇ ਕੋਲ ਨੰਬਰ ਵੀ ਪਿਆ, ਮੈਨੂੰ ਕਹਿੰਦਾ ਤੁਸੀਂ ਨੇ ਇਹ ਗਲਤ ਕਰਿਆ। ਮੈਂ ਅਸੀਂ ਕੀ ਗਲਤ ਕਰਤਾ? ਜੇ ਫਿਲਮ ਦੇਖ ਲਈ ਇਹਦੇ ਵਿੱਚ ਮਾੜਾ ਕੀ ਕਰਤਾ? ਹੋਰ ਅਸੀਂ ਕਿਹੜੀ ਫਿਲਮ ਚਮਕੀਲੇ ਦੇਖ ਆਈਏ ਜਾ ਕੇ? ਉਹ ਤੁਸੀਂ ਕਹਿੰਦੇ ਹੋ ਜਿਹਦੇ ਵਿੱਚ ਸਾਨੂੰ ਪਾਤਰ ਮਜ਼ਾਕ ਕੇ ਦਿਖਾਇਆ ਗਿਆ, ਸਰਦਾਰਾਂ ਦਾ ਜਲੂਸ ਕੱਢਿਆ ਗਿਆ ਰੱਜ ਕੇ, ਉਹ ਚੰਗੀਆਂ ਲੱਗਦੀਆਂ ਨੇ। ਜੇ ਦੇਖ ਲਈ ਇਹਦੇ ਵਿੱਚ ਅਸੀਂ ਮਾੜਾ ਕੀ ਕੰਮ ਕਰਤਾ? ਅਸੀਂ ਨਹੀਂ ਹੈਗੇ ਬੰਦੇ ਨਹੀਂ ਹੈਗੇ ਅਸੀਂ ਸਭ ਕੁਝ ਦੇਖ। ਗੱਲ ਇਹ ਆ, ਉਹ ਕਹਿੰਦਾ ਤੁਹਾਨੂੰ 25 ਕਰੋੜ ਰੁਪਏ, ਆਪਣੇ 25 ਲੱਖ ਰੁਪਏ ਦੇਤਾ, ਤੁਸੀਂ 25 ਲੱਖ 'ਚ ਵਿਕ ਗਏ। ਮੈਂ ਦੁਰ ਫਿੱਟੇ ਮੂੰਹ ਤੇਰੇ, ਜੇ ਤੂੰ ਸਾਬਤ ਕਰਦੇ। ਕਹਿੰਦਾ ਮੇਰੇ ਕੋਲ ਵੀਡੀਓ ਪਈਆਂ ਤੁਹਾਡੇ ਪੈਸੇ ਲੈਂਦਿਆਂ ਦੀਆਂ। ਮੈਂ ਤੂੰ ਜਨਤਕ ਕਰ ਦੇ, ਤੈਨੂੰ ਕਿਹੜਾ ਕਿਸੇ ਨੇ ਰੋਕਿਆ ਵਾ? ਤੂੰ ਜਨਤਕ ਕਰ 25 ਲੱਖ ਰੁਪਇਆ ਜਿਹੜਾ ਤੂੰ ਜਨਤਕ ਕਰ ਦੇ ਭਾਈ, ਤੇ ਲੋਕਾਂ ਨੂੰ ਪਤਾ ਲੱਗ ਜੂਗਾ। ਤੂੰ 25 ਲੱਖ ਸਾਢੇ 1 ਲੱਖ ਰੁਪਏ ਸਾਬਤ ਕਰ ਦੇ। ਮੈਂ ਕਿਹਾ ਜਾਂ ਮੇਰਾ ਸਿਰ ਵੱਢ ਦੇ, ਨਹੀਂ ਤੇਰਾ ਵੱਢਾਂਗੇ। ਮੁੜ ਕੇ ਫੋਨ ਕੱਟਤਾ। ਇਹੋ ਜਿਹੀਆਂ ਗੱਲਾਂ ਵੀ ਪੈਸੇ ਲੈ ਕੇ ਜੇ ਅਸੀਂ ਵਿਕਣਾ ਹੁੰਦਾ ਅਸੀਂ ਤਾਂ ਉਹ ਨਹੀਂ ਵਿਕੇ। ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਸਾਡੇ ਪਿਤਾ ਜੀ ਰਹੇ ਨੇ, 7 ਗੋਲੀਆਂ ਲੱਗੀਆਂ, ਅਸੀਂ ਉਹਨਾਂ ਦੇ ਖਾਨਦਾਨ ਚੋਂ ਆ। ਵਿਕਣ ਵਾਲੇ ਇਹ ਤੁਹਾਡੇ ਵਰਗੇ ਵਿਕਾਊ ਮਾਲ ਨਹੀਂ ਹੈਗੇ ਜਿਹੜੇ ਗੱਲਾਂ ਮਾਰਦੇ ਨੇ ਵੱਡੀਆਂ ਵੱਡੀਆਂ। ਜਦੋਂ ਸੰਤਾਂ ਕੋਲ ਇੱਕ ਬੱਚਾ ਗਿਆ ਸੀ, ਉਹ ਤੁਸੀਂ ਦੇਖੀਆਂ ਵੀ ਹੋਣੀਆਂ ਫੋਟੋਆਂ ਲੱਗੀਆਂ, ਉਹ ਪਿਸਤੌਲ ਨੂੰ ਹੱਥ ਪਾ ਰਿਹਾ, ਉਹ ਮੇਰਾ ਛੋਟਾ ਭਰਾ ਵਾ ਸ਼ੇਰ ਸਿੰਘ। ਅਸੀਂ ਉਹ ਪਰਿਵਾਰ ਦੇ ਵਿੱਚੋਂ ਆ, ਅਸੀਂ ਵਿਕਣ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਧਾਰਾਂ ਨਹੀਂ ਮਾਰਦੇ ਇਹੋ ਜਿਹੇ ਪੈਸਿਆਂ ਦੀਆਂ। ਪੰਥਕ ਆ ਅਸੀਂ। ਜਿਹੜੇ ਸਾਨੂੰ ਇਹੋ ਜਿਹੇ ਕਰਦੇ ਨੇ ਨਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮਾਂ ਰਾਹੀਂ, ਸਾਹਮਣੇ ਆ ਕੇ ਬੈਠ ਕੇ ਜੇ ਤੁਹਾਡੇ ਵਿੱਚ ਜੁਰਤ ਆ, ਸਾਹਮਣੇ ਆ ਕੇ ਗੱਲ ਕਰੋ। ਅਸੀਂ ਪੰਥ ਨੂੰ ਸਮਰਪਿਤ ਆ, ਅਸੀਂ ਬੈਠੇ ਆ, ਸਾਰਾ ਕੁਝ ਕਰਨ ਜਾਣਦੇ ਆ। ਅਸੀਂ ਤੁਹਾਡੇ ਫੌਜੀਆਂ ਧਮਕੀਆਂ ਤੋਂ ਨਹੀਂ ਡਰਦੇ ਕਿਸੇ ਤੋਂ। ਜੋ ਸਾਡਾ ਦਿਲ ਕਰੂ ਅਸੀਂ ਕਰਾਂਗੇ। ਅਸੀਂ ਪੰਥ ਨੂੰ ਜਿਹੜਾ ਕੋਈ ਸਾਡੇ ਗੁਰੂ ਸਾਹਿਬਾਨ ਵੱਲ ਜਾਂ ਕੋਈ ਹੋਰ ਕਰੂਗਾ, ਅਸੀਂ ਉਹਨੂੰ ਬਖਸ਼ਾਂਗੇ ਨਹੀਂ।
ਇੱਕ ਫੋਨ ਤਾਂ ਤੁਹਾਨੂੰ ਚਲੋ ਇਹ ਆਇਆ ਕਿ ਤੁਸੀਂ ਪੈਸੇ ਲਏ ਆ, ਹੋਰ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਬਹੁਤ ਸਾਰੇ ਫੋਨ ਕਾਲ ਆਏ, ਉਹਨਾਂ ਲੋਕਾਂ ਦਾ ਕੀ ਕਹਿਣਾ ਸੀਗਾ?
ਬਸ ਆਹੀ ਵੀ ਤੁਸੀਂ ਕਿਉਂ ਦੇਖੋ, ਅਸੀਂ ਯਾਰ ਇਨਸਾਨ ਆ, ਅਸੀਂ ਦੇਖ ਸਕਦੇ ਹਾਂ। ਜੇ ਫਿਰ ਕੀ ਹੋਇਆ ਦੇਖ ਲਈ, ਕਿੱਡੀ ਕਹਾਵਤ ਆ ਗਈ। ਜੇ ਤੁਹਾਨੂੰ ਚੰਗੀ ਲੱਗਦੀ ਦੇਖ ਲਓ, ਨਾ ਹੀ ਚੰਗੀ ਲੱਗਦੀ ਨਾ ਦੇਖੋ।
ਫਿਰ ਬੋਰਡ ਬਣਾ ਲਓ, ਕਿਉਂ ਲੜਦੇ ਹੋ? ਅਸੀਂ ਕਿਸੇ ਦਾ ਨਾਂ ਲਿਆ, ਕਿਸੇ ਨੂੰ ਕੋਈ ਮਾੜਾ ਚੰਗਾ ਸ਼ਬਦ ਬੋਲਿਆ? ਅਸੀਂ ਕਹਿੰਦੇ ਤੁਸੀਂ ਸਾਡੇ ਭਰਾ ਹੋ, ਤੁਹਾਡਾ ਮਾਈਂਡ ਕੰਮ ਕਰਦਾ ਵੀ ਠੀਕ ਆ, ਨਹੀਂ ਬਣਨੇ ਚਾਹੀਦੇ ਸਿਨੇਮਿਆਂ ਦੇ ਵਿੱਚ ਪ੍ਰਚਾਰ ਹੋਊ ਕਦੇ, ਜੇ ਕੋਈ ਉਹਦੀ ਹਮਾਇਤ ਕਰਦਾ ਤੁਸੀਂ ਉੱਥੇ ਹੁਣ ਸਿਨੇਮਿਆਂ ਦੇ ਵਿੱਚ ਕਰ ਲਿਓ, ਐਂ ਕਰ ਲਿਓ।
ਇਸ ਚੀਜ਼ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਬੁਲਾਏ ਤੇ ਗਏ ਸੀਗੇ ਜਾਂ ਆਪੇ ਦੇਖ ਕੇ ਆਏ ਫਿਲਮ?
ਸਾਨੂੰ ਬੁਲਾਇਆ ਗਿਆ
ਇਨਵਾਈਟ ਕੀਤਾ ਗਿਆ
ਵੀ ਤੁਸੀਂ ਦੇਖੋ ਇਹਦੇ ਵਿੱਚ ਕੋਈ ਮਾੜੀ ਸੀਨ ਤਾਂ ਨਹੀਂ ਹੈਗਾ। ਜਿਵੇਂ ਕਈ ਵਾਰੀ ਪਿਕਚਰਾਂ ਦੇ ਵਿੱਚ ਨਾਚ ਗਾਣਾ ਹੁੰਦਾ, ਕੋਈ ਹੋਰ ਸੀਨ ਹੁੰਦਾ, ਅਸੀਂ ਦੇਖਿਆ ਉਹਦੇ ਵਿੱਚ ਕੁਛ ਨਹੀਂ, ਅਸੀਂ ਕਹਿੰਦਾ ਵੀ ਠੀਕ ਆ, ਇਹਦੇ ਵਿੱਚ ਵੱਡੀ ਕੀ ਗੱਲ ਹੋ ਗਈ ਜੇ ਅਸੀਂ ਦੇਖ ਲਈ ਤਾਂ ਕਿ ਅਸੀਂ ਧਾਰਮਿਕ ਫਿਲਮ ਦੇਖੀਏ, ਕੋਈ ਦੇਖੀ, ਹਰੇਕ ਦਾ ਫਰਜ਼ ਬਣਦਾ। ਚਾਰ ਸਾਹਿਬਜ਼ਾਦੇ ਜਿਹੜੇ ਲੋਕ ਅੱਜ ਘਰੇ ਬੁਲਾ ਬੁਲਾ ਕੇ ਲੋਕਾਂ ਨੂੰ ਲਿਜਾਂਦੇ ਸੀ, ਬੱਚਿਆਂ ਨੂੰ ਵੀ ਆਓ ਦੇਖੋ, ਕਾਰਟੂਨ ਬਣਾਤੇ, ਕਾਰਟੂਨ ਚਾਰ ਸਾਹਿਬਜ਼ਾਦੇ ਬਣਾਤੇ, ਉਦੋਂ ਤਾਂ ਕਿਸੇ ਨੇ ਵਿਰੋਧ ਨਹੀਂ ਕਰਿਆ ਹੈਗਾ। ਮਸਤਾਨੇ ਫਿਲਮ ਦੇ ਵਿੱਚ ਸ਼ਰਾਬਾਂ ਦਾ ਦੌਰ ਦਿਖਾਤਾ, ਮੁਸਲਮਾਨ ਪੀਂਦੇ, ਉਹ ਤਾਂ ਕਿਸੇ ਨੇ ਵਿਰੋਧ ਨਹੀਂ ਕਰਿਆ ਹੈਗਾ। ਮੈਂ ਅਕਾਲ ਫਿਲਮ ਤੋਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਗਿੱਪੀ Grewal ਤੋਂ ਪ੍ਰੋਬਲਮ ਆ ਜਿਹੜੀ ਹੈਗੀ ਆ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਇੱਕ ਸੈਂਸਰ ਬੋਰਡ ਬਣਾ ਲਓ, ਲੜੋ ਨਾ, ਇੱਕ ਕਮੇਟੀ ਗਠਿਤ ਕਰ ਲਓ, ਤੁਸੀਂ ਐਲਾਨ ਕਰ ਦਿਓ ਵੀ ਜੇ ਕਿਸੇ ਨੇ ਐਕਟਰ ਡਾਇਰੈਕਟਰ ਨੇ ਕੋਈ ਫਿਲਮ ਬਣਾਉਣੀ ਹੈ ਸਾਡੇ ਨਾਲ ਸੰਪਰਕ ਕਰੇ। ਜੇ ਤਾਂ ਇਹ ਕਮੇਟੀ ਤੁਹਾਨੂੰ ਇਜਾਜ਼ਤ ਦਿੰਦੀ ਹੈ ਤਾਂ ਬਣਾ ਲਵੇ, ਨਹੀਂ ਦਿੰਦੀ ਤੁਸੀਂ ਨਾ ਬਣਾਓ, ਅੱਗੇ ਦਾ ਪੈਸਾ ਲੱਗਿਆ ਹੁੰਦਾ। ਅਤੇ ਜੇ ਫਿਰ ਤੁਹਾਡੇ 'ਚ ਦਮ ਆ, ਤੁਹਾਨੂੰ ਮੈਂ ਕਹਿਣਾ ਚਾਹੁੰਦਾ ਸਾਡੀ ਸ਼੍ਰੋਮਣੀ ਕਮੇਟੀ ਆ, ਇਹ ਵੀ ਨਲਾਇਕ ਆ, ਮਹਾ ਨਲਾਇਕ ਆ, ਵੱਡੀਆਂ ਵੱਡੀਆਂ ਸੰਪਰਦਾਵਾਂ ਨੇ। ਸਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੂਰੇ ਪਰਦੇ 'ਤੇ ਦਿਖਾਉਣਾ ਚਾਹੀਦਾ। ਹਰੀ ਸਿੰਘ ਨਲੂਆ ਕੀ ਚੀਜ਼ ਸੀ, ਅਕਾਲੀ ਫੂਲਾ ਸਿੰਘ ਕੌਣ ਸੀ, ਉਹ ਰੋਲ ਕਰਨੇ ਚਾਹੀਦੇ ਸਾਡੇ ਸਿੱਖ ਸਰਦਾਰ ਨੂੰ, ਅੰਮ੍ਰਿਤਧਾਰੀ ਸਿੰਘਾਂ ਨੂੰ। ਕੀ ਮੁੰਡੇ ਘੱਟ ਨੇ? ਪੈਸਾ ਕੌਣ ਲਾਵੇ? ਇਹ ਪੈਸਾ ਲਾ ਕੇ ਰਾਜੀ ਨਹੀਂ ਹੈਗਾ। ਇਸ ਕਰਕੇ ਜਿਹੜੇ ਹੈਗੇ ਮੈਂ ਕਹਿਣਾ ਚਾਹੁੰਦਾ ਵੀ ਬਣਾਓ ਫਿਲਮਾਂ, ਮਰਜ਼ਾਦਾ ਦੇ ਵਿੱਚ ਰਹਿ ਕੇ ਬਣਾਓ, ਦਿਖਾਓ, ਪਰਦੇ ਦੇ ਵਿੱਚ ਦੇਖੋ, ਲੋਕ ਦੇਖਣਗੇ।
ਜਦੋਂ ਫਿਲਮ ਦੇਖੀ ਉਸ ਤੋਂ ਬਾਅਦ ਫਿਰ ਹੋਈ ਗੱਲ ਤੁਹਾਡੀ ਕੋਈ ਗਿੱਪੀ Grewal ਦੇ ਨਾਲ ਫਿਲਮ ਨੂੰ ਲੈ ਕੇ, ਕੋਈ ਪੋਜ਼ਿਟਿਵ ਨੈਗੇਟਿਵ ਫੀਡਬੈਕ ਦਿੱਤਾ ਤੁਸੀਂ ਉਹਨਾਂ ਨੂੰ?
ਸਾਡੇ ਨਾਲ ਕੋਈ ਸਾਡੀ ਬਸ ਆਹੀ ਮੀਡੀਆ ਤੇ ਜੋ ਅਸੀਂ ਕਿਹਾ, ਜੋ ਸਾਡਾ ਵਿਰੋਧ ਹੋ ਰਿਹਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਕਿਸੇ ਨੂੰ ਕੁਛ ਨਹੀਂ ਸਮਝਦੇ ਹੈਗੇ। ਅਸੀਂ ਪੰਥ ਨੂੰ ਸਮਰਪਿਤ ਹਾਂ ਅਤੇ ਪੰਥ ਨੂੰ ਰਹਾਂਗੇ ਅਤੇ ਅਸੀਂ ਕਿਸੇ ਨੂੰ ਸਾਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਵੀ ਅਸੀਂ ਕਿੰਨਾ ਕੁ ਉਹ ਕਰਦੇ ਹਾਂ। ਹਾਂ, ਜਿਹੜੇ ਕਹਿੰਦੇ ਨੇ ਪੈਸੇ ਲਏ ਨੇ, ਉਹ ਸਾਬਤ ਕਰ ਦੇਣ, ਨਹੀਂ ਤਾਂ ਸਾਡਾ ਸਿਰ ਵੱਢ ਦਿਓ, ਨਹੀਂ ਤੁਹਾਡੀਆਂ ਲੱਤਾਂ ਅਸੀਂ ਗੱਟੇ ਗਿੱਟੇ ਵੱਢਣੇ ਹੀ ਵੱਢਣੇ ਨੇ। ਆ ਜਾਓ ਸਾਹਮਣੇ, ਆ ਕੇ ਕਹੋ, ਕਰੋ ਸਾਬਤ, ਲਿਆਓ ਵੀਡੀਓ। ਜਿਹਨੇ ਕਹਿੰਦੇ ਤੁਸੀਂ ਵੀਡੀਓ ਸਾਡੇ ਕੋਲੇ ਨੇ, ਕਰੋ ਜਨਤਕ।
ਠੀਕ ਹੈ, ਧੰਨਵਾਦ। ਤਾਂ ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਸੀਗੇ। ਇਹਨਾਂ ਨੇ ਬਕਾਇਦਾ ਅਕਾਲ ਫਿਲਮ ਨੂੰ ਲੈ ਕੇ ਕਿਹਾ ਹੈ ਕਿ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜਾ ਲੋਕ ਐਲੀਗੇਸ਼ਨ ਲਾ ਰਹੇ ਆ, ਉਹਨਾਂ ਨੇ ਕਿਹਾ ਕਿ ਪ੍ਰੂਵ ਕੀਤਾ ਜਾਵੇ, ਨਹੀਂ ਤਾਂ ਫਿਰ ਇਹਨਾਂ ਨੇ ਕਿਹਾ ਕਿ ਅਸੀਂ ਸਿਰ ਦੇਣ ਨੂੰ ਵੀ ਤਿਆਰ ਹਾਂ। ਇਸ ਤਰ੍ਹਾਂ ਦੀ ਗੱਲ ਇਹਨਾਂ ਦੇ ਵੱਲੋਂ ਕਹੀ ਗਈ ਹੈ, ਕਿਉਂਕਿ ਪਿਛਲੇ ਦਿਨੀ ਜਦੋਂ ਇਹ ਜਾ ਕੇ ਆਏ ਇਸ ਥੀਏਟਰ ਦੇ ਵਿੱਚ ਫਿਲਮ ਦੇਖੀ ਇਹਨਾਂ ਨੇ, ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਬਿਆਨ ਵੀ ਦਿੱਤੇ, ਔਰ ਉਸ ਤੋਂ ਬਾਅਦ ਫਿਰ ਪੋਸਟਾਂ ਵੀ ਆਈਆਂ। ਉਸ ਤੋਂ ਬਾਅਦ ਇਹਨਾਂ ਨੇ ਵੀ ਜਿਵੇਂ ਦਾਅਵਾ ਕੀਤਾ ਕਿ ਇਹਨਾਂ ਨੂੰ ਵੀ ਬਾਹਰੋਂ ਫੋਨ ਕਾਲ ਆ ਰਹੇ ਆ, ਪਰ ਨਾਲ ਹੀ ਇਹਨਾਂ ਨੇ ਕਿਹਾ ਕਿ ਫਿਲਮ ਅਸੀਂ ਦੇਖ ਕੇ ਆਏ ਹਾਂ, ਬਿਲਕੁਲ ਸਾਨੂੰ ਠੀਕ ਲੱਗਿਆ, ਸਾਨੂੰ ਇਨਵਾਈਟ ਕੀਤਾ ਸੀ ਤਾਂ ਇਸ ਕਰਕੇ ਅਸੀਂ ਫਿਲਮ ਦੇਖਣ ਗਏ ਸੀ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Chandigarh.